ਮੁਹੰਮਦ ਸਾਹਿਬ ਨੇ ਹਜ਼ਰਤ ਅਲੀ ਨੂੰ ਕਿਹਾ ਸੀ ਇੱਕ ਗੱਲ, ਹਦੀਸ ਮੈਂ ਪੜ੍ਹ ਰਿਹਾ ਸੀ ਇੱਕ ਦਿਨ, ਅਲੀ, ਧਾਰਮਿਕ ਬੰਦੇ ਦੀ ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਉਹਦੀ ਇੱਕ ਗਲਤੀ ਇੱਕ ਗਲਤੀ ਨਹੀਂ ਹੈ। ਇਸਨੇ ਕੁਛ ਅਰਸਾ ਪਹਿਲਾਂ ਐਲਾਨੀਆ ਵੀ ਕਿਹਾ ਕਿ ਦੋ ਚਾਰ ਪੱਥਰ ਦੀਆਂ ਮੂਰਤੀਆਂ ਨੇ ਅਗਰ ਦੁੱਧ ਪੀਤਾ ਹੈ ਗਣੇਸ਼ ਦਾ, ਗਣੇਸ਼ ਦੀ ਮੂਰਤੀਆਂ ਨੇ, ਮੇਰੀ ਤਾਂਤਰਿਕ ਸਿੱਧੀ ਨਾਲ। ਇਸਨੇ ਭਾਰਤ ਵਿੱਚ ਐਸਾ ਦਾਅਵਾ ਕੀਤਾ ਐਲਾਨੀਆ।
ਅਸਲਾਮ ਅਲੈਕੁਮ, ਤੁਸੀਂ ਦੇਖ ਰਹੇ ਹੋ AshrifVoice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਫਿਰ ਤੁਹਾਡੇ ਵਾਸਤੇ giani sant singh ji maskeen ਦੀ ਬਹੁਤ ਪਿਆਰੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਔਰ ਇਸ ਵੀਡੀਓ ਦੇ ਅੰਦਰ ਇਹ ਵੀ ਦੱਸਣਗੇ giani sant singh ji maskeen ਉਹ ਕਿਹੜੇ ਲੋਕ ਨੇ ਜਿਨ੍ਹਾਂ ਨੇ ਤਾਂਤਰਿਕ ਸਿੱਧੀ ਨੂੰ ਪ੍ਰਗਟ ਕੀਤਾ। ਔਰ ਮਜ਼ੀਦ giani sant singh ji maskeen ਇਸ ਵੀਡੀਓ ਦੇ ਅੰਦਰ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੀਆਂ ਗੱਲਾਂ ਵੀ ਦੱਸਣਗੇ ਤੇ ਆਪਾਂ ਇਸ ਵੀਡੀਓ ਨੂੰ ਮੁਕੰਮਲ ਸੁਣਨਾ। ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਦੇ ਅੰਦਰ ਆ ਕੇ ਲਿਖ ਦਿਓ ਵਾਹਿਗੁਰੂ ਤੇ ਮੈਂ ਕਰਨਾ ਵੀਡੀਓ ਸਟਾਰਟ।
ਕੋਈ 2000 ਸਾਲ ਪਹਿਲੇ। ਔਰ ਤੰਤਰ ਸਿੱਧੀ ਥੋੜੇ ਦਿਨਾਂ ਦੀ ਸਾਧਨਾ ਤੋਂ ਬਾਅਦ ਪ੍ਰਾਪਤ ਹੋ ਜਾਂਦੀ ਹੈ, ਅਗਰ ਕੋਈ ਪੁਖਤਾ ਇਰਾਦੇ ਦਾ ਬੰਦਾ ਹੈ। ਹਿੰਦੁਸਤਾਨ ਦੇ ਵਿੱਚ ਇਸ ਵਕਤ ਦਾ ਇੱਕ ਬੜਾ ਮਸ਼ਹੂਰ ਤਾਂਤਰਿਕ ਇਸ ਵਕਤ ਜੇਲ੍ਹ ਦੇ ਵਿੱਚ ਹੈ, ਚੰਦਰਾ ਸਵਾਮੀ। ਸ਼ਾਇਦ ਆਪਨੇ ਪੇਪਰ ਪੜ੍ਹੇ ਹੋਣ, ਅਖਬਾਰ ਪੜ੍ਹੇ ਹੋਣ, ਖਬਰਾਂ ਸੁਣੀਆਂ ਹੋਣ। ਇਸਨੇ ਆਪਣੀ ਤਾਂਤਰਿਕ ਸਾਧਨਾ ਨਾਲ ਬੜਿਆਂ ਬੜਿਆਂ ਨੂੰ ਮੁੱਠੀ 'ਚ ਕੀਤਾ ਔਰ ਉਹਨਾਂ ਕੋਲ ਗਲਤ ਕੰਮ ਕਰਾਇਆ ਔਰ ਉਹਨਾਂ ਨੇ ਗਲਤ ਕੀਤੇ। ਔਰ ਜਦ ਇਸ ਨੂੰ ਗ੍ਰਿਫਤਾਰ ਕਰਨ ਆਏ, ਮੈਂ ਉਦੋਂ ਹਿੰਦੁਸਤਾਨ ਦੇ 'ਚ ਹੀ ਸੀ ਜਿਸ ਦਿਨ ਇਹ ਅਰੈਸਟ ਹੋਇਆ। ਇਹਨੇ ਕਿਹਾ, ਮੈਨੂੰ ਅਰੈਸਟ ਕੀਤਾ ਤਾਂ ਮੈਂ ਸਾਰੇ ਰਾਜ਼ ਉਗਲ ਦਿਆਂਗਾ ਜੋ ਇਹਨਾਂ ਸਾਰਿਆਂ ਨੇ ਕੀਤੇ ਨੇ ਕੰਮ, ਮੈਂ ਸਭ ਉਗਲ ਦਿਆਂਗਾ। ਪਰ ਜਿਨ੍ਹਾਂ ਦੇ ਰਾਜ਼ ਉਗਲਦੇ ਸਨ ਉਹਨਾਂ ਦੀ ਹਕੂਮਤ ਰਹੀ ਨਹੀਂ ਸੀ, ਕੋਰਟ ਨੇ ਅੰਦਰ ਕਰ ਦਿੱਤਾ ਹੈ, ਜੇਲ੍ਹ ਦੇ 'ਚ ਹੈ। ਇਸਨੇ ਕੁਛ ਅਰਸਾ ਪਹਿਲਾਂ ਐਲਾਨੀਆ ਵੀ ਕਿਹਾ ਕਿ ਦੋ ਚਾਰ ਪੱਥਰ ਦੀਆਂ ਮੂਰਤੀਆਂ ਨੇ ਅਗਰ ਦੁੱਧ ਪੀਤਾ ਹੈ ਗਣੇਸ਼ ਦਾ, ਗਣੇਸ਼ ਦੀ ਮੂਰਤੀਆਂ ਨੇ, ਮੇਰੀ ਤਾਂਤਰਿਕ ਸਿੱਧੀ ਨਾਲ। ਇਸਨੇ ਭਾਰਤ ਵਿੱਚ ਐਸਾ ਦਾਅਵਾ ਕੀਤਾ ਐਲਾਨੀਆ। ਥੋੜੀ ਜਿਹਾ ਬਚਪਨ ਤੋਂ ਮੈਂ ਇਹਦਾ ਸਿਲਸਿਲਾ ਦੇਖਿਆ ਹੈ। ਅਲਵਰ ਤੋਂ ਕੋਈ 32 ਮੀਲ ਦੀ ਦੂਰੀ ਤੇ ਇੱਕ ਕਸਬਾ ਹੈ ਬਹਿਰੋੜ, ਇਹ ਉੱਥੋਂ ਦਾ ਵਾਸੀ ਹੈ।
ਅਕਸਰ ਇਸ ਦਾ ਅਲਵਰ ਆਣਾ ਜਾਣਾ ਰਿਹਾ ਹੈ, ਧਾਰਮਿਕ ਸਮਾਗਮਾਂ ਦੇ ਵਿੱਚ ਬੋਲਣਾ ਵੀ ਰਿਹਾ ਇਸ ਦਾ। ਤਾਂਤਰਿਕ ਯੋਗੀ ਹੈ। ਦਿੱਲੀ ਦੇ ਜੋ ਇਸ ਦਾ ਆਸ਼ਰਮ ਹੈ, ਪੁਰਾਣੇ ਕਿਸੇ ਵੀ ਰਾਜੇ ਮਹਾਰਾਜੇ ਦਾ ਇਸ ਤਰ੍ਹਾਂ ਦਾ ਮਹਿਲ ਸੁੰਦਰ ਨਹੀਂ ਹੋ ਸਕਦਾ। ਔਰ ਇੱਕ ਅੰਦਾਜ਼ੇ ਦੇ ਮੁਤਾਬਕ ਜੋ ਲੋਕ ਕਹਿੰਦੇ ਨੇ, ਇਸ ਮਹਿਲ ਨੁਮਾ ਆਸ਼ਰਮ ਤੇ ਅੱਜ ਦੇ ਹਿਸਾਬ ਨਾਲ ਘੱਟ ਤੋਂ ਘੱਟ 10 ਕਰੋੜ ਰੁਪਇਆ ਖਰਚ ਹੋਣਾ ਚਾਹੀਦਾ ਹੈ। ਤਾਂਤਰਿਕ ਵਿਦਵਾਨ ਸਾਈਂ ਬਾਬੇ ਨੂੰ ਵੀ ਤਾਂਤਰਿਕ ਯੋਗੀ ਮੰਨਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਤੁਸੀਂ ਜੋ ਵੀ ਕੁਝ ਕਹੋ ਉਹ ਆਪਣੇ ਹੱਥਾਂ ਚੋਂ ਕੱਢ ਸਕਦਾ ਹੈ। ਉਹਦੇ ਕੇਸਾਂ ਚੋਂ ਰਾਖ ਨਿਕਲਦੀ ਹੈ। ਲੱਖਾਂ ਦੇ ਇਕੱਠ ਦੇ ਵਿੱਚ ਉਹਦੀ ਤਸਵੀਰ ਦੇ ਚੋਂ ਵੀ ਰਾਖ ਨਿਕਲਦੀ ਹੈ। ਉਹ ਹੋਰ ਵੀ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਕਰਦਾ ਹੈ। ਲੱਖਾਂ ਲੋਕ ਪ੍ਰਭਾਵਿਤ ਹੁੰਦੇ ਨੇ, ਲੱਖਾਂ ਲੋਕ ਉਸ ਦੇ ਪੁਜਾਰੀ ਆਉਂਦੇ ਨੇ। ਪਰ ਮੈਂ ਅਰਜ਼ ਕਰਾਂ, ਪ੍ਰਭੂ ਕਰਕੇ ਨਹੀਂ, ਉਸ ਤੰਤਰ ਸਿੱਧੀ ਕਰਕੇ। ਅਗਰ ਉਹ ਤੰਤਰ ਸਿੱਧੀ ਨਹੀਂ ਤਾਂ ਸ਼ਾਇਦ ਇਹ ਗੱਲ ਨਾ ਹੋਵੇ। ਔਰ ਇਹ ਤਾਂਤਰਿਕ ਸਿੱਧੀ ਇਸ ਦੇ ਕੋਲ, ਚੰਦਰਾ ਸਵਾਮੀ ਕੋਲ ਨਾ ਹੁੰਦੀ ਤਾਂ ਮੇਰੇ ਖਿਆਲ ਭਾਰਤ ਦੀ ਸੈਂਟਰਲ ਹਕੂਮਤ ਸਾਰੇ ਮਿਨਿਸਟਰਾਂ ਨੂੰ ਇਸਨੇ ਮੁੱਠੀ 'ਚ ਨਹੀਂ ਕਰਨਾ ਸੀ। ਸਾਰੇ ਇਸ ਦੀ ਮੁੱਠੀ 'ਚ ਸਨ, ਸਾਰੇ ਇਸ ਦੇ ਇਸ਼ਾਰਿਆਂ ਤੇ ਨੱਚਦੇ ਰਹੇ। ਮੈਂ ਤੇ ਕੁਝ ਇਸ ਤਰ੍ਹਾਂ ਦਾ ਵੀ ਪੜ੍ਹਿਆ ਕਿ ਜ਼ਾਰ ਦੇ ਸਮੇਂ ਰਾਸਪੂਤਨ ਨਾਮ ਦਾ ਇੱਕ ਤਾਂਤਰਿਕ ਰਸ਼ੀਆ ਦੇ ਵਿੱਚ ਵੀ ਸੀ, ਜਿਸ ਨੇ ਉਸ ਵਕਤ ਦੇ ਇਸ ਬਾਦਸ਼ਾਹ ਕੋਲ ਬੜੇ ਗਲਤ ਕੰਮ ਕਰਾਏ। ਧਰਮ ਬਾਰੇ ਨਫ਼ਰਤ ਰਸ਼ੀਆ ਦੇ ਵਿੱਚ ਅਗਰ ਪੈਦਾ ਹੋ ਸਕੀ, ਠੀਕ ਹੈ ਕਿ ਕਾਰਲ ਮਾਰਕਸ ਦੇ ਵਿਚਾਰਾਂ ਦਾ ਬਹੁਤ ਵੱਡਾ ਪ੍ਰਭਾਵ ਹੋ, ਲੇਕਿਨ ਇਸ ਦੇ ਵਿੱਚ ਕੁਝ ਉਸ ਤਾਂਤਰਿਕ ਯੋਗੀ ਦਾ ਵੀ ਅਸਰ। ਉਸਨੇ ਇਸ ਤਰ੍ਹਾਂ ਦੇ ਗਲਤ ਕੰਮ ਕਰਾਏ ਕਿ ਲੋਕਾਂ ਦੇ ਮਨ ਦੇ ਵਿੱਚ ਧਰਮ ਤੋਂ ਨਫ਼ਰਤ ਪੈਦਾ ਹੋਈ। ਜੈਸੇ ਇਸ ਵਕਤ ਹਿੰਦੁਸਤਾਨ ਦੇ ਸਾਰੇ ਅਖਬਾਰ ਕਹਿ ਰਹੇ ਨੇ ਕਿ ਧਾਰਮਿਕ ਲੋਕਾਂ ਦੇ ਕੰਮ ਨੇ। ਜਿਤਨੇ ਵੀ ਚੋਟੀ ਦੇ ਵੱਡੇ ਅਖਬਾਰ ਨੇ, ਉਹ ਕਹਿੰਦੇ ਨੇ ਇਸ ਵਕਤ ਦਾ ਇੱਕ ਵੱਡਾ ਆਪਣੇ ਆਪ ਨੂੰ ਕਹਿਣ ਵਾਲਾ ਸੰਤ ਜਿਤਨਾ ਗਲਤ ਹੋ ਸਕਦਾ ਹੈ, ਇਤਨਾ ਥੱਲੇ ਹੋ ਸਕਦਾ ਹੈ, ਤਾਂ ਧਰਮ ਕੀ ਹੈ? ਕੁਝ ਵੀ ਨਹੀਂ ਹੈ।
ਮੁਹੰਮਦ ਸਾਹਿਬ ਨੇ ਹਜ਼ਰਤ ਅਲੀ ਨੂੰ ਕਿਹਾ ਸੀ ਇੱਕ ਗੱਲ, ਹਦੀਸ ਮੈਂ ਪੜ੍ਹ ਰਿਹਾ ਸੀ ਇੱਕ ਦਿਨ, ਅਲੀ, ਧਾਰਮਿਕ ਬੰਦੇ ਦੀ ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਉਹਦੀ ਇੱਕ ਗਲਤੀ ਇੱਕ ਗਲਤੀ ਨਹੀਂ ਹੈ। ਸ਼ਾਇਦ ਆਮ ਸਾਧਾਰਨ ਬੰਦੇ ਦੀਆਂ ਹਜ਼ਾਰਾਂ ਗਲਤੀਆਂ ਵੀ ਇੱਕ ਗਲਤੀ ਵਰਗੀਆਂ ਹੋਣ, ਕਿਉਂਕਿ ਉਸ ਹਜ਼ਾਰਾਂ ਗਲਤੀਆਂ ਨਾਲ ਉਹ ਖੁਦ ਦੁਖੀ ਹੋਵੇਗਾ, ਜਗਤ ਨਹੀਂ। ਪਰ ਧਾਰਮਿਕ ਮਨੁੱਖ ਦੀ ਇੱਕ ਗਲਤੀ, ਔਰ ਖਾਸ ਕਰਕੇ ਉਹ ਪ੍ਰਤਿਸ਼ਠਿਤ ਹੋਵੇ, ਜਾਣਿਆ ਗਿਆ ਹੋਵੇ, ਸਾਰੇ ਮੰਨਦੇ ਹੋਣ, ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਕਿਉਂਕਿ ਲੱਖਾਂ ਮਨੁੱਖ ਭਟਕਣਗੇ, ਉਹਨਾਂ ਦੀ ਸ਼ਰਧਾ ਨੂੰ ਚੋਟ ਲੱਗੇਗੀ, ਉਹਨਾਂ ਦੀ ਸ਼ਰਧਾ ਟੁੱਟੇਗੀ, ਉਹਨਾਂ ਦੀ ਸ਼ਰਧਾ ਨੂੰ ਆਘਾਤ ਪਹੁੰਚੇਗਾ। ਠੀਕ ਹੈ, ਰਾਜੇ ਭੋਜ ਨੇ ਇਹ ਤਾਂਤਰਿਕ ਆਪਣੇ ਰਾਜਪਾਟ ਚੋਂ ਕੱਢ ਦਿੱਤੇ ਸਨ, ਪਰ ਤੰਤਰ ਵਿਦਿਆ ਸਾਰੀ ਦੁਨੀਆ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੌਜੂਦ ਹੈ। ਹਿੰਦੁਸਤਾਨ ਤੋਂ ਬਾਅਦ ਅਗਰ ਵੱਡੇ ਪੱਧਰ ਦੇ 'ਚ ਹੈ ਤਾਂ ਚਾਈਨਾ ਦੇ 'ਚ ਹੈ, ਅਫਗਾਨਿਸਤਾਨ ਦੇ 'ਚ ਵੀ ਹੈ, ਈਰਾਨ ਦੇ 'ਚ ਵੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਬਸ ਸਿਰਫ ਨਾਮ ਅਲੱਗ-ਅਲੱਗ ਨੇ, ਪਰ ਇਹ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਜੋ ਤੇਰਾ ਨਾਮ ਹੈ ਇਹੀ ਯੰਤਰ ਹੈ, ਇਹੀ ਤੰਤਰ ਹੈ, ਇਹੀ ਮੰਤਰ ਹੈ, ਹੋਰ ਕੁਝ ਵੀ ਨਹੀਂ। ਨਮੋ ਮੰਤਰ ਮੰਤਰੰ, ਨਮੋ ਯੰਤਰ ਯੰਤਰੰ। ਸ਼ਾਇਦ ਆਪ ਜਾਪ ਸਾਹਿਬ ਪੜ੍ਹਦੇ ਹੋ, ਜਿਹੜੇ ਨਿਤਨੇਮ ਕਰਦੇ ਨੇ ਜਾਪ ਸਾਹਿਬ ਦਾ, ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਉਹਨਾਂ ਦੇ ਸਾਹਮਣੇ ਜਾਪ ਸਾਹਿਬ ਦੀਆਂ ਇਹ ਪੰਕਤੀਆਂ ਆਈਆਂ ਹੋਣਗੀਆਂ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਸਰਬ ਮੰਤਰੰ। ਫਿਰ ਇਸ ਤਰ੍ਹਾਂ ਦੂਸਰੀ ਛੰਦ ਦੇ ਚ ਇਸ ਤਰ੍ਹਾਂ ਆਉਂਦਾ ਹੈ ਕਿ ਪ੍ਰਮਾਤਮਾ, ਤੇਰਾ ਨਾਮ ਸਾਰੇ ਮੰਤਰਾਂ ਦਾ ਮੰਤਰ ਹੈ, ਸਾਰੇ ਯੰਤਰਾਂ ਦਾ ਯੰਤਰ ਹੈ, ਸਾਰੇ ਤੰਤਰਾਂ ਦਾ ਤੰਤਰ ਹੈ। ਕਿਸੇ ਤੰਤਰ ਦੀ ਲੋੜ ਨਹੀਂ, ਕਿਸੇ ਯੰਤਰ ਦੀ ਲੋੜ ਨਹੀਂ, ਹੋਰ ਕਿਸੇ ਮੰਤਰ ਦੀ ਲੋੜ ਨਹੀਂ। ਤੋ ਖੈਰ, ਮੈਂ ਇਹ ਇਸ ਵਾਸਤੇ ਅਰਜ਼ ਕੀਤੀ ਹੈ ਕਿ ਮਨੁੱਖ ਕੋਲ ਸ਼ਕਤੀ ਤੇ ਹੈ, ਤਾਕਤ ਹੈ, ਇੱਕ ਬੱਚੇ ਕੋਲ ਵੀ ਹੈ, ਜਵਾਨ ਕੋਲ ਵੀ ਹੈ, ਬੁੱਢੇ ਕੋਲ ਵੀ ਹੈ, ਔਰ ਉਸ ਸ਼ਕਤੀ ਦੇ ਨਿਕਾਸ ਦੇ ਦੁਆਰ ਪ੍ਰਮਾਤਮਾ ਨੇ 9 ਬਣਾਏ ਨੇ। ਵੀ ਇਹ ਸ਼ਕਤੀ ਜਦ ਸਰੀਰ ਦੇ ਵਿੱਚ ਭਰ ਜਾਏ ਤਾਂ ਇਹਨਾਂ 9 ਦਰਵਾਜ਼ਿਆਂ ਦੇ ਰਾਹੀਂ ਬਾਹਰ ਨਿਕਲੇ।
ਤਾਂਤਰਿਕ ਪੁਰਸ਼ ਨਿਕਾਸ ਦੇ ਦਰਵਾਜ਼ੇ ਬੰਦ ਕਰਦੇ ਨੇ, ਇਹ ਸ਼ਕਤੀ ਬਾਹਰ ਨਹੀਂ ਜਾਣੀ ਚਾਹੀਦੀ। ਵੇਖਦਿਆਂ ਵੀ ਸ਼ਕਤੀ ਬਾਹਰ ਜਾਂਦੀ ਹੈ, ਸ਼ਾਮ ਤੱਕ ਅੱਖਾਂ ਥੱਕ ਜਾਂਦੀਆਂ ਨੇ ਦੇਖ ਦੇਖ ਕੇ। ਮਨੁੱਖ ਥੱਕਦਾ ਹੈ ਦੇਖ ਦੇਖ ਕੇ ਵੀ, ਮਨੁੱਖ ਥੱਕਦਾ ਹੈ ਸੁਣ ਸੁਣ ਕੇ ਵੀ, ਮਨੁੱਖ ਥੱਕਦਾ ਹੈ ਬੋਲ ਬੋਲ ਕੇ ਵੀ, ਮਨੁੱਖ ਥੱਕੇਗਾ ਸਪਰਸ਼ ਕਰਕੇ ਵੀ। ਐਸਾ ਕੁਝ ਵੀ ਨਹੀਂ ਕਿ ਮਨੁੱਖ ਦੇ ਅੰਦਰ ਥਕਾਵਟ ਨਾ ਪੈਦਾ ਹੋਵੇ। ਤੇ ਥਕਾਵਟ ਦਾ ਮਤਲਬ ਕੀ ਹੈ? ਸ਼ਕਤੀ ਦਾ ਨਿਕਾਸ ਹੋ ਗਿਆ। ਇਸ ਸ਼ਕਤੀ ਦੇ ਨਿਕਾਸ ਦੇ ਦਰਵਾਜ਼ੇ ਬੰਦ ਕਰਨੇ ਨੇ ਔਰ ਜੋ ਅੰਦਰ ਸੰਕਲਪ ਹੈ ਕਰਨ ਦਾ, ਉਸ ਦੇ ਚ ਉਸ ਸ਼ਕਤੀ ਨੂੰ ਪ੍ਰਗਟ ਕਰਨਾ ਹੈ। ਅਗਰ ਵਾਕਈ ਸੰਕਲਪ ਦੀ ਪੂਰਤੀ ਹੋ ਗਈ ਤੇ ਇਸ ਨੂੰ ਕਹਿੰਦੇ ਨੇ ਤਾਂਤਰਿਕ ਸਿੱਧੀ ਪ੍ਰਾਪਤ ਹੋ ਗਈ ਹੈ, ਇਹ ਸ਼ਕਤੀ ਮਿਲ ਗਈ। ਜਦ ਲੋਕੀ ਪਰਮਾਤਮਾ ਨਾਲ ਜੁੜਨ ਦਾ ਸ਼ੌਕ ਨਾ ਰੱਖਣ, ਕਿਉਂਕਿ ਉੱਥੇ ਸਾਰੀਆਂ ਕਾਮਨਾਵਾਂ ਇੱਕ ਪਾਸੇ ਰੱਖਣੀਆਂ ਪੈਂਦੀਆਂ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਹੱਥ ਜੋੜ ਕੇ ਮੈਂ ਮਾਫੀ ਮੰਗਾ, ਐਸਾ ਕਿਹੜਾ ਪੁਰਸ਼ ਹੈ ਜੋ ਕਿਸੇ ਵੀ ਕਾਮਨਾ ਨੂੰ ਮੁੱਖ ਰੱਖ ਕੇ ਗੁਰਦੁਆਰੇ ਨਾ ਆਉਂਦਾ ਹੋਵੇ? ਕੋਈ ਕਾਮਨਾ ਨਹੀਂ, ਕੁਛ ਵੀ ਕਾਮਨਾ ਨਹੀਂ। ਹੇ ਗੁਰੂ, ਤੇਰੇ ਕੋਲ ਆਣਾ ਹੀ ਇੱਕ ਰਸ ਹੈ ਸਾਡਾ, ਤੇਰੇ ਕੋਲ ਬੈਠ ਜਾਣਾ ਹੀ ਸਾਡੀ ਜ਼ਰੂਰਤ ਹੈ, ਤੇਰੀ ਗੱਲ ਸੁਣਨਾ ਹੀ ਇੱਕ ਸਰੂਰ ਹੈ, ਔਰ ਕੋਈ ਕਾਮਨਾ ਨਹੀਂ। ਕਾਹੂ ਫਲ ਕੀ ਇੱਛਾ ਨਹੀਂ ਬਾਛੇ। ਚਾਹੇ ਮਨੁੱਖ ਤੀਰਥਾਂ ਤੇ ਜਾ ਰਹੇ ਨੇ, ਚਾਹੇ ਮਨੁੱਖ ਆਮ ਮੰਦਰ ਮਸਜਿਦ ਗੁਰਦੁਆਰਿਆਂ ਦੇ ਜਾ ਰਹੇ ਨੇ, ਰੋਜ਼ ਜਾ ਰਹੇ ਨੇ ਜਾਂ ਕਦੀ ਕਦਾਈ ਜਾ ਰਹੇ ਨੇ, ਕੋਈ ਨਾ ਕੋਈ ਕਾਮਨਾ ਹੀ ਖਿੱਚ ਕੇ ਲਿਆ ਰਹੀ ਹੈ। ਕਾਮਨਾ ਅਖੰਡ ਪਾਠ ਰੱਖਿਆ ਜਾ ਰਿਹਾ, ਕਾਮਨਾ। ਲੰਗਰ ਕਰਾਇਆ ਜਾ ਰਿਹਾ, ਕਾਮਨਾ। ਸੇਵਾ ਕੀਤੀ ਜਾ ਰਹੀ ਹੈ, ਕਾਮਨਾ। ਕਥਾ ਕੀਰਤਨ ਕੀਤਾ ਜਾ ਰਿਹਾ, ਕੋਈ ਕਾਮਨਾ। ਕਥਾ ਕੀਰਤਨ ਸੁਣਿਆ ਜਾ ਰਿਹਾ, ਕੋਈ ਕਾਮਨਾ। ਔਰ ਕਾਮਨਾ ਨਾਲ ਜੋੜ ਦਈਏ ਤਾਂ ਪਾਤਸ਼ਾਹ ਦੀ ਬਾਣੀ ਕਹਿੰਦੀ ਉਹ ਕਰਮ ਧਾਰਮਿਕ ਨਹੀਂ ਹੈ, ਉਹ ਸੰਸਾਰੀ ਕਰਮ ਹੋ ਜਾਂਦਾ ਹੈ, ਕਰਮ ਧੰਦਾ ਹੋ ਜਾਂਦਾ ਹੈ, ਕਰਮ ਧਰਮ ਨਹੀਂ ਹੈ। ਅਗਰ ਉਸ ਨੂੰ ਕਹਿ ਦਈਏ ਕਰਮ ਧਰਮ ਹੈ ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਖੰਡ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾ ਤੇ ਲੋਟੇ। ਇਹ ਮਨੁੱਖ ਜਨਮ ਤੇ ਮਰਨ ਦੇ ਚੱਕਰ ਦੇ ਵਿੱਚ ਪਏਗਾ, ਬਚ ਨਹੀਂ ਸਕਦਾ। ਕਿਉਂ?
ਇਸ ਦਾ ਧਰਮ ਜਿਸ ਕਰਮ ਤੇ ਖੜਾ ਹੈ, ਇਹਨੂੰ ਭਰਮ ਹੈ, ਇਹ ਕਰਮ ਧਾਰਮਿਕ ਨਹੀਂ ਹੈ, ਲੇਕਿਨ ਭਰਮ ਹੈ ਇਸ ਨੂੰ ਇਹ ਕਿ ਮੈਂ ਧਾਰਮਿਕ ਕਰਮ ਕਰ ਰਿਹਾ। ਗੌਰ ਨਾਲ ਸਰਵਣ ਕਰਨਾ। ਕਰਮ ਧਰਮ ਪਾਖੰਡ ਜੋ ਦੀਸੇ, ਪਾਖੰਡ ਖੰਡਤ ਦੋ ਟੁਕੜਿਆਂ 'ਚ ਦਿਖਾਈ ਕੁਝ ਹੋਰ ਦੇਵੇ ਔਰ ਹੋਵੇ ਕੁਝ ਹੋਰ, ਉਹਨੂੰ ਕਹਿੰਦੇ ਨੇ ਪਖੰਡ। ਇਹ ਗੱਲ ਪ੍ਰਚਲਿਤ ਹੋਈ ਹਾਥੀ ਦੇ ਦੰਦਾਂ ਤੋਂ ਵੀ ਪ੍ਰਦਰਸ਼ਿਤ ਕਰਨ ਲਈ, ਦਿਖਾਉਣ ਲਈ ਹਾਥੀ ਦੇ ਦੰਦ ਕੁਝ ਹੋਰ ਨੇ, ਪਰ ਵਸਤੂ ਨੂੰ ਖਾਣ ਲਈ, ਚਬਾਣ ਲਈ ਉਹਦੇ ਦੰਦ ਕੁਝ ਹੋਰ ਨੇ। ਤੇ ਇੱਕ ਮੁਹਾਵਰਾ ਪ੍ਰਚਲਿਤ ਹੋ ਗਿਆ, ਪਖੰਡ ਦੀ ਵਿਆਖਿਆ ਕਰਨੀ ਹੈ ਤਾਂ ਕਿਵੇਂ ਕਰੀਏ, ਬਸ ਦੋ ਲਫ਼ਜ਼ਾਂ 'ਚ ਕਰ ਦਿੰਦੇ ਨੇ, ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਇੰਜ ਕਹਿ ਦਿੱਤਾ ਜਾਂਦਾ ਹੈ। ਪਖੰਡ। ਕਰਮ ਧਰਮ ਪਾਖੰਡ ਜੋ ਦੀਸੇ, ਜੋ ਗਿਣਤੀ ਹੈ ਸਿਆਣੇ ਮਨੁੱਖਾਂ ਦੀ, ਉਹ ਤੇ ਐਸਾ ਕਹਿੰਦੇ ਨੇ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਦੋ ਮਨੁੱਖ ਧਾਰਮਿਕ ਹੁੰਦੇ ਨੇ, ਬਾਕੀ ਸਭ ਵਿਵਹਾਰੀ ਵਪਾਰੀ, ਕੁਝ ਕੰਮ ਨਾ ਹੈ। ਮੈਂ ਹਜ਼ਾਰਾਂ ਦੀ ਅੱਜ ਦੀ ਗਿਣਤੀ ਦੇ ਹਿਸਾਬ ਨਾਲ ਕਹਿੰਦਾ, ਸਿਆਣੇ ਮਨੁੱਖ ਕਹਿੰਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਕੋਟ ਮਧੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਗੁਰੂ ਅਰਜਨ ਦੇਵ ਜੀ, ਇਹ ਧਾਰਮਿਕ ਜਗਤ ਦੇ ਚ ਮੰਦਰ ਔਰ ਹੋਰ ਧਾਰਮਿਕ ਸਥਲਾਂ ਦੇ ਚ ਇਹ ਜੋ ਦਿਖਾਈ ਦੇ ਰਹੇ ਨੇ, ਕੋਟ ਮਧੇ ਕੋ ਬਿਰਲਾ ਸੇਵਕ, ਇਹਨਾਂ ਕਰੋੜਾਂ 'ਚ ਕੋਈ ਇੱਕ ਅੱਧ ਸੇਵਕ ਹੋਵੇਗਾ, ਭਗਤ ਹੋਵੇਗਾ ਕਰੋੜਾਂ 'ਚ। ਮਹਾਰਾਜ ਜੋ ਇਹ ਬਾਕੀ ਆ ਰਹੇ ਨੇ, ਕੋਈ ਨਮਾਜ਼ ਪੜ੍ਹ ਰਿਹਾ, ਕੋਈ ਪੂਜਾ ਪਾਠ ਕਰ ਰਿਹਾ, ਕੋਈ ਕਥਾ ਕੀਰਤਨ ਕਰ ਰਿਹਾ, ਕੋਈ ਸੁਣ ਰਿਹਾ, ਇਹ ਕੌਣ ਨੇ ਫਿਰ? ਇਹ ਪੰਕਤੀ ਧਿਆਨ ਪੂਰਵਕ ਸਰਵਣ ਕਰਨਾ, ਐਵੇਂ ਫੋਕੀਆਂ ਉਪਮਾ ਵੀ ਨਾ ਸੁਣਨਾ। ਅਕਸਰ ਬਹੁਤ ਸਾਰੀ ਅਤਕਥਨੀ ਆਉਂਦੀ ਹੈ ਧਾਰਮਿਕ ਜਗਤ ਦੇ ਵਿੱਚ, ਤੇ ਇਹ ਵੀ ਮੈਂ ਅਰਜ਼ ਕਰਦੇ ਹਾਂ, ਅਤਕਥਨੀਆਂ ਵੀ ਇਸ ਵਾਸਤੇ ਚੱਲ ਪਈਆਂ ਕਿ ਮਨੁੱਖ ਦਾ ਸੁਣਨ ਦਾ ਹਾਜ਼ਮਾ ਬੜਾ ਕਮਜ਼ੋਰ ਹੈ, ਪਚਾ ਨਹੀਂ ਸਕਦਾ, ਹਾਜ਼ਮਾ ਕਮਜ਼ੋਰ ਹੈ, ਫਿਰ ਮਨੁੱਖ ਉਲਟੀਆਂ ਕਰਨ ਲੱਗ ਪੈਂਦਾ ਹੈ।
ਔਰ ਐਸਾ ਮੈਂ ਅਕਸਰ ਦੇਖਿਆ ਹੈ। ਇਸ ਵਾਸਤੇ ਮੈਂ ਵੀ ਆਪਣੇ ਜਜ਼ਬਿਆਂ ਨੂੰ ਥੋੜਾ ਜਿਹਾ ਕਾਬੂ 'ਚ ਰੱਖਿਆ ਵੀ ਦੇਖੀਏ ਤੇ ਸਹੀ ਹਾਜ਼ਮਾ ਕਿੰਨਾ ਕਿੰਨੀ ਕੁ ਗੱਲ ਪਚਾ ਸਕਦੇ ਨੇ। ਤਾਂ ਮੈਂ ਸਾਰੀ ਜਗਤ ਦੇ 'ਚ ਦੇਖਿਆ ਹੈ, ਹੋ ਸਕਦਾ ਹੈ ਹੈਵੀ ਤੋਂ ਹੈਵੀ ਕੋਈ ਗਿਜ਼ਾ ਭੋਜਨ, ਭਾਰੀ ਭੋਜਨ ਤੇ ਕੋਈ ਪਚਾ ਲਵੇ, ਵਜ਼ਨੀ ਗੱਲ ਪਚਾਣੀ ਔਖੀ ਹੈ, ਕਠਿਨ ਹੈ, ਔਖੀ ਹੈ, ਬਹੁਤ ਕਠਿਨ ਹੈ। ਮੈਂ ਉੱਥੇ ਸਨਹੋਜ਼ੇ ਕਹਿ ਬੈਠਾ, ਕਿਉਂਕਿ ਉੱਥੇ ਇੱਕ ਸਿੰਘ ਕੀਰਤਨ ਕਰ ਰਿਹਾ ਸੀ, ਬੜੀ ਮਧੁਰ ਧੁਨ ਵਿੱਚ, ਮੈਨੂੰ ਬੜੀ ਪਿਆਰੀ ਲੱਗੀ, ਤੇ ਕਿਸੇ ਨੇ ਭੰਡ ਦਿੱਤਾ ਸਟੇਜ ਤੇ ਔਰ ਸਿੱਧਾ ਇਹ ਆਖਿਆ ਵੀ ਤੁਹਾਡੀ ਧੁਨ, ਤੁਹਾਡੀ ਇਸ ਤਰਜ਼ ਨੇ ਸਾਨੂੰ ਫਲਾਣੀ ਫਿਲਮ ਦੀ ਯਾਦ ਕਰਾ ਦਿੱਤੀ ਹੈ, ਤੇ ਅਸੀਂ ਤੇ ਇੰਜ ਮਹਿਸੂਸ ਕੀਤਾ ਜਿਵੇਂ ਥੀਏਟਰ ਦੇ ਵਿੱਚ ਬੈਠੇ ਹਾਂ। ਹੋਰ ਵੀ ਪੰਜ ਸੱਤ ਗੱਲਾਂ, ਔਰ ਇਹ ਕੀਰਤਨੀਆ ਮੇਰੇ ਅੱਗੋਂ ਰੋਇਆ, ਦੁਖੀ ਹੋਇਆ, ਬਹੁਤ ਦੁਖੀ ਹੋਇਆ। ਮੈਂ ਕਿਹਾ ਗੱਲ ਇਸ ਤਰ੍ਹਾਂ ਹੈ, ਅਗਰ ਕੋਈ ਫਿਲਮ ਸਟਾਰ ਜਿਹੜਾ ਲੂਣ ਵਰਤਦਾ ਹੋਵੇ, ਜਿਹੜੀ ਮਿਰਚ ਵਰਤਦਾ ਹੋਵੇ, ਉਹ ਅਸੀਂ ਨਹੀਂ ਵਰਤਣੀ ਕਿਉਂਕਿ ਉਹ ਵਰਤਦਾ ਹੈ। ਜਿਸ ਸ਼ਾਪ ਤੋਂ ਉਸਨੇ ਬੂਟ ਖਰੀਦੇ ਹੋਣ, ਜੁੱਤੀਆਂ ਖਰੀਦੀਆਂ ਹੋਣ ਤੇ ਜਿਸ ਢੰਗ ਦੀਆਂ ਖਰੀਦੀਆਂ ਹੋਣ, ਉਹ ਨਹੀਂ ਪਹਿਨਣੀਆਂ ਕਿਉਂਕਿ ਫਿਲਮ ਸਟਾਰ ਪਹਿਨਦੇ ਨੇ। ਜਿਹੜਾ ਕਪੜਾ ਉਸਨੇ ਬਾਜ਼ਾਰੋਂ ਖਰੀਦਿਆ ਹੋਵੇ, ਜਿਸ ਥਾਂ ਤੋਂ ਖਰੀਦਿਆ ਹੋਵੇ, ਆਖੀ ਇਹ ਕਪੜਾ ਲੈਣਾ ਹੀ ਨਹੀਂ ਕਿਉਂਕਿ ਫਿਲਮ ਸਟਾਰ ਲੈ ਲੈਂਦੇ ਨੇ। ਸੱਤ ਸੁਰਾਂ ਨੇ, ਹੁਣ ਸੱਤ ਸੁਰਾਂ ਦੇ ਵਿੱਚ ਧੁਨ ਬਣਾਣੀ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਇੱਕ ਸੰਗੀਤਕਾਰ ਨੇ ਇਹ ਥੋੜਾ ਹੀ ਅਰਸਾ ਹੋਇਆ ਇੱਥੇ ਕਬੂਲ ਕੀਤੀ ਮੇਰੇ ਕੋਲ ਗੱਲ, ਇੱਥੇ ਹੀ ਮਿਲਿਆ ਕੈਲੀਫੋਰਨੀਆ 'ਚ, ਵੀ ਅਸੀਂ ਕੁਝ ਰਾਗੀਆਂ ਦੀਆਂ ਧੁਨਾਂ ਉਹਨਾਂ ਤੋਂ ਤਰਜ਼ਾਂ ਬਣਾਈਆਂ। ਹਾਂ, ਸਰਦੂਲ ਕੁਆਤਰਾ ਕਰਕੇ ਮੈਨੂੰ ਮਿਲਿਆ ਇਧਰ ਸਨ ਹੋਜ਼ੇ ਦੇ ਪਿਛਲੇ ਸਾਲ, ਉਹਨੇ ਸਾਫ਼ ਕਬੂਲ ਕਰ ਲਿਆ, ਮੰਨ ਲਿਆ ਵੀ ਇਹ ਤੇ ਸੱਤ ਸੁਰਾਂ ਨੇ, ਉਹਨੂੰ ਤਰਤੀਬ ਦੇ ਕੇ ਇੱਕ ਧੁਨ ਬਣਾ ਦੇਣੀ ਹੈ। ਮੈਂ ਬਣਾ ਦਿੱਤੀ ਤੇ ਫਿਲਮ ਹੀ ਹੋ ਗਈ, ਕਿਸੇ ਰਾਗੀ ਸਿੰਘ ਨੇ ਬਣਾ ਦਿੱਤੀ ਤੇ ਕੀਰਤਨ ਹੋ ਗਿਆ। ਤੇ ਸੱਤ ਸੁਰਾਂ ਨੇ, ਵਾਕਈ ਸੱਤ ਸੁਰਾਂ ਨੇ, ਤੇ ਸੱਤ ਸੁਰਾਂ ਨੂੰ ਹੀ ਤਰਤੀਬ ਦੇਣੀ ਹੈ ਨਾ। ਆਖਰ ਮਸਾਲਿਆਂ ਨੂੰ, ਸਬਜ਼ੀ ਨੂੰ ਤਰਤੀਬ ਦੇ ਕੇ ਹੀ ਸਬਜ਼ੀ ਬਣਨੀ ਹੈ। ਕੱਟਣਾ ਹੈ, ਕੁੱਟਣਾ ਹੈ, ਉਹਦੇ ਚ ਮਸਾਲੇ ਪਾਣੇ ਨੇ, ਅੱਗ ਤੇ ਰੱਖਣਾ ਹੈ।
ਜਿਹੜਾ ਢੰਗ ਇੱਕ ਫਿਲਮ ਸਟਾਰ ਦਾ ਹੈ ਸਬਜ਼ੀ ਬਣਾਉਣ ਦਾ, ਯਕੀਨ ਜਾਣੋ ਬਾਕੀਆਂ ਦਾ ਵੀ ਉਹੀ ਹੈ। ਜਿਸ ਸੱਤ ਸੁਰਾਂ ਦੇ ਚੋਂ ਫਿਲਮ ਸਟਾਰ ਸੰਗੀਤ ਦੀ ਧੁਨ ਬਣਾਉਂਦੇ ਨੇ ਜਾਂ ਫਿਲਮ ਮਿਊਜ਼ਿਕ ਡਾਇਰੈਕਟਰ ਧੁਨ ਬਣਾਉਂਦੇ ਨੇ, ਉਸੇ 'ਚ ਸਾਰਾ ਜਗਤ ਬਣਾਉਂਦਾ ਹੈ। ਫਰਕ ਸਿਰਫ ਇਤਨਾ, ਇੰਜ ਕਹਿ ਦਈਏ ਕਿ ਇੱਕ ਫਿਲਮੀ ਸਟਾਰ ਨੇ ਖਾਣਾ ਬਣਾਇਆ ਹੈ, ਤੋ ਇਹ ਉਸ ਦਾ ਖਾਣਾ ਫਿਲਮੀ ਖਾਣਾ ਹੋ ਗਿਆ, ਇੰਜ ਕਵਾਂਗੇ ਫਿਲਮੀ ਖਾਣਾ ਹੋ ਗਿਆ? ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਮੈਂ ਉਸ ਨੂੰ ਆਖਿਆ, ਤੂੰ ਸ਼ਬਦ ਸੁਣ ਕੇ ਥੀਏਟਰ ਦੇ ਚਲਾ ਗਿਆ, ਤੋ ਤੂੰ ਧੁਨ ਸੁਣਦਾ ਰਿਹਾ, ਤੂੰ ਸ਼ਬਦ ਸੁਣਿਆ ਹੀ ਨਹੀਂ। ਗੁਰਸਿੱਖ ਆਸ਼ਿਕ ਸ਼ਬਦ ਦੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ।
giani sant singh ji maskeen ਦੀ ਇਹ ਵੀਡੀਓ ਬਹੁਤ ਅੱਛੀ ਵੀਡੀਓ ਸੀ। ਇਸ ਵੀਡੀਓ ਦੇ ਅੰਦਰ giani sant singh ji maskeen ਨੇ ਜਿਹੜੇ ਵਰਡ, ਸ਼ਬਦ ਇਸਤੇਮਾਲ ਕੀਤੇ ਨੇ, ਸੋਨੇ ਦੇ ਪਾਣੀ ਨਾਲ ਲਿਖਣ ਵਾਲੇ ਨੇ। giani sant singh ji maskeen ਨੇ ਇਸ ਵੀਡੀਓ ਦੇ ਅੰਦਰ ਤਾਂਤਰਿਕ ਸਿੱਧੀ ਦੇ ਬਾਰੇ 'ਚ ਦੱਸਿਆ ਕਿ ਕਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਤਾਂਤਰਿਕ ਸਿੱਧੀ ਨੂੰ ਪ੍ਰਗਟ ਕੀਤਾ, ਔਰ ਮੁਖ਼ਤਲਫ ਇੱਕ ਦੋ ਲੋਕਾਂ ਦੇ ਉਹਨਾਂ ਨੇ ਨਾਮ ਵੀ ਦੱਸੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਦੁਨੀਆ ਨੂੰ ਵਖਤ ਵੀ ਪਾਇਆ ਤੇ ਔਰ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਨੂੰ ਜਿਹੜਾ ਆਪਣੀ ਮੁੱਠੀ ਦੇ ਅੰਦਰ ਜਿਹੜਾ ਕਬਜ਼ ਕੀਤਾ। ਤੇ ਕੁਝ ਲੋਕ ਜਿਹੜੇ ਤਾਂਤਰਿਕ ਸਿੱਧੀ ਨੂੰ ਜਿਹੜਾ ਉਹ ਗਲਤ ਤਰੀਕੇ ਵਾਸਤੇ ਵੀ ਇਸਤੇਮਾਲ ਕਰਦੇ ਨੇ। ਤੇ giani sant singh ji maskeen ਨੇ ਜਿਹੜਾ ਅੱਗੇ ਚੱਲ ਕੇ ਜਿਹੜਾ ਉਹ ਤਾਂਤਰਿਕ ਸਿੱਧੀ ਨੂੰ ਪ੍ਰਗਟ ਕਰਨ ਦਾ ਤਰੀਕਾ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਯਾਨੀ ਕਿ ਅਸੀਂ ਸ਼ਕਤੀ ਜਿਹੜੀ ਨੂੰ ਆਪਣੇ ਅੰਦਰ ਰੋਕ ਕੇ, ਯਾਨੀ ਆਊਟ ਨਹੀਂ ਹੋਣ ਦੇਣਾ ਸ਼ਕਤੀ ਨੂੰ, ਔਰ ਅੰਦਰ ਜਿਹੜਾ ਹੈ ਮਤਲਬ ਸੰਕਲਪ ਦਾ ਕਰਨ ਜਿਹੜਾ ਉਹਦੇ ਅੰਦਰ ਸ਼ਕਤੀ ਨੂੰ ਪ੍ਰਗਟ ਕਰਨਾ ਹੈ। ਔਰ ਤੁਸੀਂ ਮੇਰੇ ਨਾਲੋਂ ਅੱਛੇ ਤਰੀਕੇ ਨਾਲ ਸਮਝ ਗਏ ਹੋਵੋਗੇ ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਵੀ ਜ਼ਰੂਰ ਦੱਸਣਾ। ਤੇ giani sant singh ji maskeen ਨੇ ਹੋਰ ਇਹ ਦੱਸਿਆ ਕਿ ਜਿਹੜੇ ਧਾਰਮਿਕ ਲੋਕ ਹੁੰਦੇ ਨੇ, ਇਸ ਦੇ ਜ਼ਿਮਨ ਦੇ ਅੰਦਰ giani sant singh ji maskeen ਨੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਕੌਲ ਜਿਹੜਾ ਹੈ ਉਹ ਨਕਲ ਕੀਤਾ ਹੈ ਕਿ ਹਜ਼ਰਤ ਅਲੀ ਰਜ਼ੀ ਅੱਲਾਹੁ ਤਾਲਾ ਅਨਹੁ ਨੂੰ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਇੱਕ ਧਾਰਮਿਕ ਬੰਦੇ ਦੀ ਜਿਹੜੀ ਗਲਤੀ ਹੁੰਦੀ ਹੈ, ਉਹ ਜਿਹੜੀ ਲੱਖਾਂ ਗਲਤੀਆਂ ਦੇ ਬਰਾਬਰ ਹੁੰਦੀ ਹੈ। ਇਸ ਵਾਸਤੇ ਕਿ ਧਾਰਮਿਕ ਬੰਦੇ ਦੇ ਜਿਹੜੇ ਆ ਫਾਲੋਅਰ ਬਹੁਤ ਜ਼ਿਆਦਾ ਹੁੰਦੇ ਨੇ ਤੇ ਉਹਨੂੰ ਫਾਲੋਅਰ ਅਗਰ ਉਹ ਗਲਤੀ ਕਰੇਗਾ, ਲੋਕਾਂ ਨੂੰ ਅਗਰ ਨਾ ਪਤਾ ਚੱਲਿਆ ਤੇ ਉਹਨੂੰ ਫਾਲੋ ਕਰਦਿਆਂ ਹੋਇਆਂ, ਉਹਦੀ ਪੈਰਵੀ ਕਰਦਿਆਂ ਹੋਇਆਂ ਉਹ ਸਾਰੇ ਲੋਕ ਗਲਤੀ ਕਰਨਗੇ, ਯਾਨੀ ਉਹਦੇ ਇੱਕ ਬੰਦੇ ਦੀ ਗਲਤੀ ਸਾਰਿਆਂ ਲੋਕਾਂ ਦੀ ਗਲਤੀ ਬਣ ਜਾਏਗੀ, ਜਿਸ ਦੀ ਵਜ੍ਹਾ ਨਾਲ ਉਹਨਾਂ ਦੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਇਸ ਵਾਸਤੇ ਇੱਕ ਧਾਰਮਿਕ ਬੰਦੇ ਨੂੰ, ਸੰਤ ਨੂੰ ਇਹ ਜਿਹੜਾ ਕਦਮ ਪੋਚ-ਪੋਚ ਕੇ ਰੱਖਣੇ ਪੈਂਦੇ ਨੇ। ਜਿਸ ਤਰ੍ਹਾਂ ਇੱਕ ਬੰਦਾ ਪਿਰਚ ਦੇ ਅੰਦਰ ਚਾਹ ਲੈ ਕੇ ਚੱਲ ਰਿਹਾ ਹੋਵੇ ਨਾ, ਤੇ ਉਹ ਬੜਾ ਸੰਭਾਲ ਕੇ ਚੱਲੇਗਾ ਕਿ ਚਾਹ ਕਿਸ ਤਰ੍ਹਾਂ ਕਿਧਰੇ ਡੁੱਲ੍ਹ ਨਾ ਜਾਵੇ। ਤੇ ਇਸੇ ਤਰ੍ਹਾਂ ਇੱਕ ਸੰਤ ਨੂੰ ਵੀ ਜਿਹੜਾ ਹੈ ਉਹ ਬੜੇ ਧਿਆਨ ਨਾਲ ਕਦਮ ਪੋਚ-ਪੋਚ ਕੇ ਰੱਖਣੇ ਪੈਂਦੇ ਨੇ, ਕਿਉਂਕਿ ਉਹਦੀ ਇੱਕ ਗਲਤੀ ਲੱਖਾਂ ਗਲਤੀਆਂ ਦੇ ਬਰਾਬਰ ਹੁੰਦੀ ਹੈ। ਅਗਰ ਲੋਕਾਂ ਨੂੰ ਉਹਦੀ ਗਲਤੀ ਦਾ ਪਤਾ ਚੱਲ ਗਿਆ ਤੇ ਲੋਕ ਜਿਹੜੇ ਨੇ ਉਹਦੇ ਤੋਂ ਪ੍ਰਭਾਵਿਤ ਨਹੀਂ ਹੋਣਗੇ। ਇੰਨੇ ਲੋਕ ਜਿਹੜੇ ਨੇ ਉਹਦੇ ਕੋਲ ਦੀ ਧਰਮ ਸਿੱਖ ਰਹੇ ਨੇ, ਉਹ ਉਹਦੇ ਤੋਂ ਪਿੱਛੇ ਹਟ ਜਾਣਗੇ। ਜਦੋਂ ਪਿੱਛੇ ਹਟ ਜਾਣਗੇ ਤੇ ਉਹ ਕਿਸੇ ਹੋਰ ਬੁਰੇ ਕੰਮਾਂ ਦੇ ਅੰਦਰ ਪੈ ਸਕਦੇ ਨੇ ਔਰ ਉਹਨਾਂ ਦਾ ਧਰਮ ਤੋਂ ਜਿਹੜਾ ਉਹ ਜੀ ਭਰ ਵੀ ਸਕਦਾ ਹੈ।
ਧਰਮ ਦੇ ਨਾਲ ਉਹਨਾਂ ਨੂੰ ਨਫ਼ਰਤ ਵੀ ਹੋ ਸਕਦੀ ਏ। ਇਸ ਲਈ ਇੱਕ ਧਾਰਮਿਕ ਬੰਦੇ ਨੂੰ ਜਿਹੜਾ ਉਹ ਬੜੇ ਧਿਆਨ ਨਾਲ ਕਦਮ ਰੱਖਣੇ ਪੈਂਦੇ ਨੇ। giani sant singh ji maskeen ਦੀ ਇਹ ਕਥਾ ਬਹੁਤ ਅੱਛੀ ਕਥਾ ਸੀ। ਇਸ ਕਥਾ ਦੇ ਅੰਦਰ giani sant singh ji ਨੇ ਬਹੁਤ ਅੱਛੇ ਅੰਦਾਜ਼ ਨਾਲ ਜਿਹੜੀ ਉਹ ਕਥਾ ਬਿਆਨ ਕੀਤੀ ਹੈ। ਕਮੈਂਟ ਬਾਕਸ ਦੇ ਅੰਦਰ ਆ ਕੇ ਤੁਸੀਂ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕੈਸੀ ਲੱਗੀ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।